ਫਿਰ ਵਿੱਚ।
ਇਹ ਫਿਰ ਬਾਬਾ ਜੀ ਕਿਵੇਂ ਅੱਜ ਫਿਰ ਉਦਾਸ ਜਿਹੇ ਖੇਤਾਂ 'ਚ?
ਉਦਾਸ ਹੋਏ ਤਾਂ ਯਾਰ ਨਾ, ਤੇਰੇ ਸਾਹਮਣੇ ਦੇਖ ਲਾ ਆਹ। ਚੱਲ ਅੱਗ ਤਾਂ ਇਹ ਕੁਦਰਤੀ ਤੌਰ ਤੇ ਲੱਗੀ ਐ ਲਾਈਟ ਨਾਲੇ।
ਹਾਂ ਹਾਂ।
ਇਹਦੇ ਵਿੱਚ ਮੱਕੀਆਂ ਦਾ ਨੁਕਸਾਨ ਵੀ ਹੋਇਆ, ਜਿੱਥੇ ਸੇਕ ਲੱਗ ਗਿਆ, ਦਰਖਤਾਂ ਦਾ ਵੀ ਹੋਇਆ ਬਹੁਤ ਜ਼ਿਆਦੇ, ਜੀਵ ਜੰਤੂ ਦਾ ਵੀ ਹੋਇਆ।
ਸਹੀ ਗੱਲ ਆ। ਹਾਂਜੀ ਹਾਂ।
ਅੱਛਾ, ਉਹ ਦੇਖ ਲੈ ਸਪੈਦੇ ਵੀ ਉਹ ਕਿਵੇਂ ਝੁਲਸੇ ਗਏ ਦਰਖਤ।
ਹਾਂਜੀ ਹਾਂ, ਸਹੀ ਗੱਲ ਹੈ। ਹੂੰ। ਉਹ
ਇਹ ਚਲੋ ਬਸ ਦੀ ਗੱਲ ਤਾਂ ਕਿਸੇ ਦੀ ਵੀ ਨਹੀਂ, ਇਹ ਚਲੋ ਜਿਵੇਂ ਵੀ ਹੁੰਦਾ ਹੈ ਕਰਦਾ ਤਾਂ ਪ੍ਰਮਾਤਮਾ ਹੀ ਆ। ਨਾਲੇ ਬਾਰਿਸ਼ ਆ ਗਈ, ਇਹ ਅੱਗ ਰੁਕ ਗਈ।
ਚਲੋ ਬਾਰਿਸ਼ ਕਰਕੇ ਬਚਾਓ ਹੋ ਗਿਆ।
ਹਨੇਰੀ ਦੇ ਨਾਲ ਬਾਰਿਸ਼ ਆ ਗਈ, ਬਾਰਿਸ਼ ਦੇ ਨਾਲ ਇਹ ਅੱਗ ਰੁਕ ਗਈ, ਇਹਦਾ ਨਹੀਂ ਪਟਿਆਲੇ ਪਤਾ ਨਹੀਂ ਕਿੱਥੇ ਜਾ ਕੇ ਖੜਦੀ ਹੈ।
ਹਾਂ ਹਾਂ ਹਾਂ।
ਇੱਥੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਇਹਦੇ ਪ੍ਰਤੀ ਵੀ ਕੋਈ ਨੁਮਾਇੰਦਾ, ਸਰਕਾਰ ਦਾ ਨੁਮਾਇੰਦਾ ਜਾਂ ਕੋਈ ਵੀ ਅਫਸਰ, ਕੋਈ ਪਟਵਾਰੀ ਜਾਂ ਕੋਈ ਪੁਲਿਸ ਅਧਿਕਾਰੀ ਜਾਂ ਕੋਈ ਤਾਂ ਪਹੁੰਚਿਆ ਹੋਵੇ ਵੀ ਇਹ ਕਿਵੇਂ ਹੋ ਗਿਆ, ਕੀ ਹੋ ਗਿਆ ਬਾਈ, ਨੁਕਸਾਨ ਵੀ ਕੀ ਹੋ ਗਿਆ, ਇਹਦੀ ਕਣਕ ਤਾਂ ਨਹੀਂ ਮੱਚ ਗਈ।
ਹੂੰ। ਕੋਈ ਸਰਕਾਰ ਦਾ ਨੁਮਾਇੰਦਾ। ਹੂੰ। ਹੂੰ।
ਕਈ ਥਾਵੇਂ ਤਾਂ ਕਣਕਾਂ ਵੀ ਬਹੁਤੀਆਂ ਮੱਚ ਗਈਆਂ,
ਹਾਂਜੀ।
ਬਹੁਤ ਜ਼ਿਆਦਾ ਕਣਕਾਂ ਮੱਚੀਆਂ ਨੇ।
ਹੁਣ ਇਹ ਐ ਤਾਂ ਹੈ ਨਹੀਂ ਵੀ ਇਕੱਲੇ ਆਪਣੇ ਉਰੀ ਲੱਗੀ ਅੱਗ, ਪੰਜਾਬ 'ਚ ਬਹੁਤ ਥਾਵੇਂ ਲੱਗੀ ਹੋਈ ਅੱਗ ਵੈਸੇ।
ਹਾਂ, ਇਹ ਤਾਂ ਚੱਲ ਫੂਸ ਹੈ, ਫੂਸ ਮੱਚ ਗਿਆ ਲਾਂਗਾ ਦੀ, ਕੁਛ ਬਚ ਗਿਆ, ਕੁਛ ਹੋ ਗਿਆ, ਵਾਧੂ ਹੋ ਗਈ, ਚੱਲ ਤੂੜੀ ਊਂ ਕਿਹੜਾ ਪੁੱਛ ਰਿਹਾ ਕੋਈ ਰੇਟ ਨੂੰ, ਕੋਈ ਗੱਲ ਨਹੀਂ।
ਹੂੰ। ਲਾਂਗਾ ਸੀ ਸਾਰਾ। ਹੂੰ। ਹਾਂ ਹਾਂ ਹਾਂ।
ਪਰ ਜਿਹੜੇ ਗਰੀਬ ਬੰਦੇ ਦੀ ਜਿੰਨੀ ਕੁ ਵੀ ਹੈਗੀ ਸੀ, ਜਿਹਦੀ ਉਹਦੀ ਮੱਚ ਗਈ, ਉਹਦਾ ਤਾਂ ਦੁੱਖ ਹੈ ਨਾ।
ਸਹੀ ਗੱਲ ਹੈ।
ਹੁਣ ਉਹ ਦੇਖ ਲਾ, ਉਹ ਵਿਚਾਰੇ ਵੱਢ ਕੇ ਗਏ ਤੇ ਇੰਨਾ ਸ਼ੁਕਰ ਉਦੋਂ ਬਾਅਦ ਦੇ ਵਿੱਚ ਉਹ ਜਦੇ ਵੱਡੀ ਅੱਗ ਲੱਗ ਗਈ ਉਧਰੋਂ।
ਹੂੰ।
ਚੱਲ ਮੈਂ ਇਹ ਕਹਿਣਾ ਵੀ ਜਿਹੜੇ ਉਹ ਜੰਤਰ ਕਹਿੰਦੇ ਨੇ ਸੈਟਲਾਈਟ ਵਾਲੇ ਉੱਤੇ ਫਿਰ ਰਹੇ ਨੇ ਦੇਖਦੇ ਫਲਾਣਾ ਕਰਦੇ ਜੀ, ਵੀ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਉੱਥੇ ਅੱਗ ਲੱਗ ਗਈ।
ਅੱਛਾ। ਹੂੰ।
ਇਹ ਅੱਗਾਂ ਦਾ ਕਾਹਤੋਂ ਨਹੀਂ ਪਤਾ ਲੱਗ ਰਿਹਾ,
ਵੀ ਸੈਟਲਾਈਟ ਹੁਣ ਇਹ ਧੂੰਏਂ ਨੂੰ ਕਾਹਤੋਂ ਨਹੀਂ ਉਹ ਕਰ ਰਹੀ?
ਇਹਨੂੰ ਕਾਹਤੋਂ ਨਹੀਂ ਦੇਖ ਰਹੀ? ਹੁਣ 4 ਕੁ ਦਿਨਾਂ ਨੂੰ ਬਾਹੀ ਕਰਨ ਲੱਗਾਂਗੇ, ਆਹ ਕਰਚੇ ਫੂਕਣ ਵਾਲੇ ਨੇ ਫੂਕਣੇ ਨੇ, ਫੇਰ ਕਦੇ ਤਾਂ ਗੱਡੀ ਇੱਧਰੋਂ ਆ ਰਹੀ ਹੈ, ਕਦੇ ਕੋਈ ਪਟਵਾਰੀ ਆ ਰਿਹਾ ਲੱਠਾ ਜਾਂ ਲਈ ਤੁਹਾਡੇ ਲਾਲ ਲਖੀਰ ਲਾ ਦਾਂਗੇ ਜੀ ਜੇ ਸੋਨੇ ਅੱਗ ਲਾਤੀ।
ਹੂੰ। ਹੂੰ। ਹੂੰ।
ਇਹ ਅੱਗ ਤੇ ਇਹ ਦਿੱਲੀ ਹੁਣ ਨਹੀਂ ਇਹ ਦਿੱਲੀ ਪਤਾ ਲੱਗਿਆ ਹੈਗਾ ਇਹਦਾ, ਇਹ ਧੂਏ ਦਾ ਵੀ ਉੱਥੇ ਨੁਕਸਾਨ ਹੋ ਗਿਆ ਜਾਂ ਅੱਗ ਲੱਗ ਗਈ ਜਾਂ ਕੀ ਹੋ ਗਿਆ, ਪੁੱਛਿਆ ਕਦੇ ਕਿਸੇ ਨੇ?
ਇਹ ਧੂੰਏਂ ਦਾ। ਹੂੰ।
ਜੀਰੀਆਂ ਵਕਤ ਜਦੋਂ ਬੰਦੇ ਦੀ ਕੋਈ ਇੱਕ ਮਜਬੂਰੀ ਸੀ ਵੀ ਫੂਕ ਕੇ ਬਿਨਾਂ ਉਹਦਾ ਕੋਈ ਹੱਲ ਨਹੀਂ ਹੈਗਾ, ਕੋਈ ਚਾਰਾ ਨਹੀਂ ਹੈਗਾ ਵੀ ਕੀ ਕਰੀਏ ਉਹਨੂੰ ਆਪਾਂ।
ਹਾਂ, ਗੱਲ ਸਹੀ ਹੈ, ਪਰਾਲੀ ਦਾ ਹੁਣ ਹੱਲ ਵੀ ਕੀ ਹੋਊ? ਹੂੰ।
ਉਧਰੋਂ ਤਾਂ ਲੋਕਾਂ ਨੂੰ ਬੀਜਣ ਦਾ ਆਉਂਦਾ ਵੀ ਆਪਾਂ ਚੱਲ ਇਹਨੂੰ ਕਿਸੇ ਤਰ੍ਹਾਂ ਸੈੱਟ ਕਰਕੇ ਬੀਜ ਲਈਏ।
ਬੀਜ ਲਈਏ।
ਉਧਰਲੇ ਪਾਸਿਓਂ ਇੱਕ ਤਾਂ ਇਧਰੋਂ ਆਉਂਦਾ ਸਕੂਟਰ ਮੋਟਰਸਾਈਕਲ ਚੱਲ ਲਈ,
ਹੂੰ ਹੂੰ ਹੂੰ।
ਮੈਂ ਜੀ ਫਲਾਣਾ ਮੁਲਾਜ਼ਮ ਆ, ਤੁਸੀਂ ਨੇ ਅੱਗ ਲਾ ਰੱਖੀ ਐ, ਇਹ ਤੁਹਾਡੇ ਨੰਬਰਾਂ ਦੇ ਉੱਤੇ ਲਖੀਰ ਲੱਗ ਜੂਗੀ ਜੀ, ਇਹ ਲਾਲ ਲਖੀਰ ਲਾ ਦਾਂਗੇ, ਤੁਸੀਂ ਕੋਈ ਇਹ ਕੰਮ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਪਰਚਾ ਹੋ ਜਾਊਗਾ।
ਪਰਚਾ ਹੋ ਜਾਊਗਾ।
ਕਦੇ ਪੁਲਿਸ ਦੀ ਗੱਡੀ ਆ ਗਈ, ਕਦੇ ਵੀ ਇਹ ਹੁਣ ਕਾਹਤੋਂ ਨਹੀਂ ਕੋਈ ਆਇਆ?
ਸਹੀ ਗੱਲ ਆ। ਗੱਲ ਤਾਂ ਇਹ ਸੋਚਣ ਵਾਲੀ ਆ ਇਹ ਵੀ ਹੁਣ ਸਰਕਾਰ ਦੇ ਜਿਹੜੇ ਉਹ ਨੇ ਯੰਤਰ ਨੇ ਜਾਂ ਕੋਈ ਚੀਜ਼ਾਂ ਨੇ।
ਹਾਂ, ਵੀ ਉਹ ਕੋਈ ਕੰਮ ਨਹੀਂ ਕਰ ਰਹੇ, ਉਹ ਬਾਹਰੇ ਠੰਡੀਆਂ ਪਹਾੜੀਆਂ 'ਚ ਗਏ ਹੋਏ ਨੇ, ਸੈਰ ਤੇ ਗਏ ਹੋਏ ਨੇ ਉਹ,
ਹੂੰ। ਹਾਂ, ਵੀ ਹੁਣ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਵਰਤ ਰਿਹਾ ਪੰਜਾਬ ਦੇ ਨਾਲ।
ਸਿਆਲ ਦੇ ਵਿੱਚ ਵਿਹਲੇ ਹੁੰਦੇ ਨੇ ਉਹ।
ਆਹ ਦੇਖੋ, ਆਹ ਪਾਈਪ ਪੂਪ ਜੇ ਵੀ ਝੁਲਸ ਦੇ ਵਿੱਚ ਨਾ।
ਹਾਂ, ਇਹਦਾ ਚੱਲ ਕੋਈ ਗੱਲ ਨਹੀਂ ਹੈਗੀ ਯਾਰ, ਹੋ ਜਾਊਗਾ ਸਾਰਾ ਕੁਝ, ਉਹ ਜਾਨੀ ਮਾਲੀ ਨੁਕਸਾਨ ਤੋਂ ਚਲੋ ਬਚਤ ਰਹੇਗੀ।
ਹੂੰ। ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀਆਂ। ਹੂੰ।
ਇਹਦਾ ਇੱਕ ਆਮ ਗੱਲਾਂ ਨੇ, ਜੱਟ ਸਬਰ ਕਰ ਜਾਂਦੇ ਇਹਨਾਂ ਜਿਹੀਆਂ ਗੱਲਾਂ ਤੋਂ, ਕੋਈ ਚੱਕਰ ਨਹੀਂ ਵੀ ਹੋ ਜਾਊਗਾ ਸੈੱਟ।
ਹੂੰ। ਹੂੰ।
ਪਰ ਜਦੋਂ ਆਪਾਂ ਨੂੰ ਲੋੜ ਆਉਂਦੀ ਆ, ਹੁਣ ਤੂੰ 4 ਕੁ ਦਿਨਾਂ ਨੂੰ ਦੇਖੀ ਯਾਰ, ਬਾਹੀ ਕਰਨੀ ਹੈ, ਫੇਰ ਦੇਖੀ ਤੂੰ ਕਿਵੇਂ ਆਉਂਦੇ ਨੇ।
ਹੂੰ। ਸਹੀ ਗੱਲ ਹੈ।
ਵੀ ਹੁਣ ਕਿੱਥੇ ਨੇ ਉਹ?
ਆਉਣਾ ਫਿਰ ਐ ਵੀ ਕੋਈ ਮੁਆਵਜ਼ਾ ਕਿਸੇ ਕਿਸਾਨ ਨੂੰ ਨਾ, ਪੁੱਛ ਗਿੱਛ ਤਾਂ ਕਰਨੀ ਸਰਕਾਰਾਂ ਨੂੰ।
ਕਿਸੇ ਦੀ ਤਾਂ ਬਾਂਹ ਫੜੀ ਹੋਵੇ।
ਹੂੰ।
ਕਈਆਂ ਦੀ ਵਿਚਾਰਿਆਂ ਦੀ ਠੇਕੇ ਤੇ ਲੈਤੀ ਵੀ ਆ ਕਿੰਨੇ ਕਿੰਨੇ ਕਿੱਲੇ।
ਸਹੀ ਗੱਲ ਹੈ ਜੀ।
ਆਮ ਲੋਕ ਤਾਂ ਉਹਨਾਂ ਦੀ ਮਦਦ ਕਰ ਰਹੇ ਨੇ, ਕੋਈ NRI ਲਾ ਲੈ, ਕੋਈ ਚਲੋ ਜਿਹਦਾ ਸਰਦਾ ਵਰਦਾ ਬੰਦੇ ਦਾ, ਜਿਹਦਾ ਚਾਰ ਪੈਸੇ ਹੈਗੇ ਨੇ, ਆਪਦੇ ਦਸਵੰਧ ਚੋਂ ਕੱਢ ਕੇ ਉਹਨਾਂ ਦੀ ਮਦਦ ਕਰ ਰਿਹਾ ਵੀ ਚਲੋ।
ਹੂੰ।
ਕਈ ਦੇ ਤਾਂ ਹੁਣ ਆਪਾਂ ਦੇਖ ਰਹੇ ਤੇ ਇੱਕ ਦੀ ਵਿਚਾਰੇ ਦੀ ਵੀਡੀਓ ਵੀ ਆਪਦੇ 2-3 ਕਿੱਲੇ ਨੇ, 15-20 ਕਿੱਲੇ ਉਹਦੇ ਠੇਕੇ ਤੇ ਸਾਰੇ ਕਣਕ ਦੇ ਮੱਚ ਗਏ।
ਹੂੰ ਹੂੰ। ਦੱਸੋ ਕੀ ਕਰੂਗਾ ਬੰਦਾ ਹੈ?
ਹਾਂ, ਉਹ ਕੀ ਕਰੂਗਾ?
ਹੂੰ।
ਵੀ ਉਹਦਾ ਹੱਲ ਹੈਗਾ ਕੋਈ?
ਹੱਲ ਤਾਂ ਹੁਣ ਸਰਕਾਰਾਂ ਨੂੰ ਕਿਸੇ ਨੂੰ ਮੁਆਵਜ਼ਾ ਤਾਂ ਦੇਣਾ ਚਾਹੀਦਾ, ਇਹ ਗੱਲਾਂ ਦਾ ਫਿਰ।
ਜਮੀ ਨਹੀਂ ਯਾਰ ਕੋਈ ਹੈਗਾ ਵੀ ਮਾੜਾ ਮੋਟਾ ਵੀ ਤਾਂ ਕੋਈ ਦੇਖੇ ਤੇ ਗਵਰਨਮੈਂਟ ਨੂੰ ਤਾਂ ਯਾਰ ਇਹਦਾ ਕਰਨਾ।
ਤੇ ਬਾਬਾ ਜੀ, ਜਿਵੇਂ ਹੁਣੇ ਅੱਗ ਲੱਗੀ ਆ ਆਪਣੇ ਉਰੇ, ਆਪਣੇ ਕਿੰਨੇ ਕਿੱਲੇ ਮੱਚ ਗਏ ਟੋਟਲ ਤੁਹਾਡੇ ਹਿਸਾਬ ਨਾਲ ਸਾਰਿਆਂ ਦੇ ਮਿਲਾ ਕੇ?
ਹਾਂ, ਤੂੰ ਐ ਮੰਨ ਵੀ 8-10 ਤਾਂ ਆਪਣੇ ਮੱਚ ਗਏ।
ਅੱਛਾ ਜੀ।
ਆਪਣੇ ਆ ਗਵਾਂਢੀ ਨੇ, ਇਹਨਾਂ ਦੇ 4-4 5-5 ਇਹਨਾਂ ਦੇ ਵੀ ਮੱਚ ਗਏ, ਇੱਕ ਦੇ 6-7 ਮੱਚ ਗਏ, ਇੱਕ ਦੇ 5 ਮੱਚ ਗਏ, ਇੱਕ ਦੇ 3 ਮੱਚ ਗਏ।
ਹੂੰ ਹੂੰ।
ਆਹ ਦੇਖ ਲੈ, ਇਹ ਅੱਗ ਇਸ ਤਰ੍ਹਾਂ ਟੇਢੀ ਹੋ ਟੇਢੀ ਹੋ ਇੱਧਰ ਨੂੰ, ਇਹਦੇ ਵਿੱਚ ਦੀ ਲੰਘ ਗਈ ਇਹ
ਹਾਂ, ਟੇਢੀ ਹੋ ਗਈ ਹੈ ਇੱਧਰ ਨੂੰ। ਹੂੰ।
ਇਹਦੇ ਵਿੱਚੋਂ।
ਇਹ ਇੱਥੇ ਕੋਈ ਕਣਕ ਦਾ ਨੁਕਸਾਨ ਤਾਂ ਨਹੀਂ ਹੋਇਆ?
ਕਣਕ ਦੀ ਬਚਤ ਰਹਿ ਗਈ।
ਚਲੋ ਉਹ ਤਾਂ ਕੁਦਰਤ।
ਆਹ ਤੀ ਹੁਣ ਇੱਥੇ ਵਿਚਾਰਿਆਂ ਨੇ ਇਹਨਾਂ ਦੀ ਵੀ ਠੇਕੇ ਤੇ ਲੈਤੀ ਵੀ ਹੈ, ਇੱਕ ਦਿਨ ਪਹਿਲਾਂ ਹੀ ਵੱਢੀ ਤੀ ਇਹਨਾਂ ਨੇ।
ਹੂੰ। ਅੱਛਾ। ਅੱਛਾ।
ਹੋ ਸਕਦਾ ਹੈ ਭਾਈ ਉਹਦੇ ਸਵੇਰੇ ਹੀ ਵੱਢ ਕੇ ਲਗਾਏ ਹੁਣ, ਬਚਤ ਰਹਿ ਗਈ।
ਬਚਤ ਰਹੀ ਹੈ ਕੁੱਲ ਮਿਲਾ ਕੇ।
ਹਾਂ,
ਹੂੰ।
ਬਾਕੀ ਜਿਹੜਾ ਉਹਨਾਂ ਦਾ ਚਲੋ ਲਾਂਗਾ ਮੱਚ ਗਿਆ, ਉਹਨਾਂ ਨੂੰ ਤਾਂ ਉਹੀ ਉਸੇ ਦੀ ਤੂੜੀ ਕਰਨੀ ਤੇ ਉਹਨਾਂ ਨੇ।
ਹਾਂ, ਉਹਨਾਂ ਦੀ ਤਾਂ ਠੇਕੇ ਦੇ ਉਹਨਾਂ ਹੁਣ ਤੂੜੀ ਮੁੱਲ ਲੈਣੀ ਪਊਗੀ ਬੰਦੇ ਨੂੰ।
ਹਾਂ, ਮੁੱਲ ਲੈਣੀ ਉਹ ਪਊਗੀ।
ਕਿ ਨਹੀਂ? ਖਰਚਾ ਤਾਂ ਖੜਾ ਹੋ ਗਿਆ।
ਚਲੋ ਇਹ ਗੱਲਾਂ ਦਾ ਵੀ ਸਰ ਜਾਂਦਾ, ਪਰ ਯਾਰ ਚੱਕਰ ਤਾਂ ਇਹ ਹੈ।
ਤੇ ਚਲੋ ਹੁਣ ਮੱਚ ਗਈ, ਇਹ ਤਾਂ ਕੁਦਰਤੀ ਜੋ ਗੱਲ ਹੋਣੀ ਸੀ ਹੋ ਗਈ। ਤੇ ਫਿਰ ਹੁਣ ਤੁਹਾਡੀ ਮੰਗ ਮਤਲਬ ਵੀ ਕੀ ਕਹਿਣਾ ਚਾਹੁੰਦੇ ਆਪਾਂ ਵੀ ਇਹ ਸਰਕਾਰ ਨੂੰ ਕਰਨਾ ਚਾਹੀਦਾ ਕੁਛ ਇਹ ਚੀਜ਼ਾਂ ਦੇ ਨਾ?
ਸਰਕਾਰ ਨੂੰ ਯਾਰ ਆ ਕੇ ਦੇਖਣਾ ਤਾਂ ਚਾਹੀਦਾ, ਕਮ ਸੇ ਕਮ ਉਹਨੂੰ ਕੋਈ ਧਲਾਸਾ ਤਾਂ ਦੇਣਾ ਚਾਹੀਦਾ ਹੈ, ਉਹਨੂੰ ਮਿਲਣਾ ਤਾਂ ਚਾਹੀਦਾ ਵੀ ਬਾਈ ਤੇਰਾ ਕਿੰਨਾ ਕੁ ਨੁਕਸਾਨ ਹੋ ਗਿਆ, ਜੋ ਸਰਦਾ ਵਰਦਾ ਉਹਦਾ ਦਿੱਤਾ ਜਾਵੇ ਉਹਨੂੰ। ਪਰ ਮੈਂ ਤਾਂ ਯਾਰ ਇੱਕ ਗੱਲ ਕਹਿਣਾ, ਕੁੱਲ ਮਿਲਾ ਕੇ ਕਿਸੇ ਨੇ ਯਾਰ ਕਿਸੇ ਦਾ ਕੁਛ ਨਹੀਂ ਕਰਨਾ।
ਸਹੀ ਗੱਲ ਹੈ, ਕਰਨਾ ਤਾਂ ਆਪੇ ਪਊਗਾ।
ਕਰਨਾ ਤਾਂ ਆਪੇ ਪਊਗਾ। ਪਹਿਲਾਂ ਵੀ ਆਪਣੇ ਜੱਟ ਜ਼ਿਮੀਂਦਾਰ ਜਾਂ NRI ਭਰਾ ਜਾਂ ਸਰਦੇ ਵਰਦੇ ਵਾਲੇ ਹੋਰ ਵੀ ਵਿੱਚ ਆਪਾਂ ਵੀਡੀਓ ਦੇਖਦੇ ਆਂ ਵੀ ਬਿਨਾਂ ਉਹ ਤੋਂ ਵੀ ਕਿਸਾਨੀ ਤੋਂ ਪਰੇ ਵੀ ਨੇ ਜਿਹੜੇ, ਉਹਨਾਂ ਨੇ ਵੀ ਮਦਦ ਕਰੀ ਆ ਵਿੱਚ ਲੋਕਾਂ ਨੇ।
ਸਹੀ।
ਵੀ ਜੇ ਆਪਾਂ ਇੱਕ ਦੂਜੇ ਦੀ ਬਾਂਹ ਫੜਾਂਗੇ ਜਾਂ ਮਦਦ ਕਰਾਂਗੇ, ਆਪਾਂ ਤਾਂ ਤਾਂ ਬਚ ਸਕਦੇ ਆਂ।
ਸਹੀ ਗੱਲ ਹੈ, ਮਤਲਬ ਵੀ ਸਰਕਾਰ ਆਪਣੇ ਕਿਸਾਨਾਂ ਦੀ ਮਦਦ ਨਹੀਂ ਕਰਦੀ।
ਕਿਹਨੇ ਕਰਨੀ ਆ ਯਾਰ, ਕਿੱਥੇ ਕਰ ਰਹੀ ਹੈ?
ਹਾਂ, ਕਰ ਹੀ ਨਹੀਂ ਰਹੀ।
ਪਹਿਲਾਂ ਧਰਨੇ ਦੇਖ ਲੈ ਆਪਣੇ ਇਸੇ ਪ੍ਰਤੀ ਨੇ, ਇਹ ਗੱਲਾਂ ਪ੍ਰਤੀ ਉਹਨੇ ਕਿੱਥੇ ਕਿਹੜੀ ਸੁਣਵਾਈ ਕਰ ਲਈ ਆਪਣੀ? ਇਹਦਾ ਜੇ ਆਪਾਂ ਹੀ ਇਕੱਠੇ ਹੋਵਾਂਗੇ, ਇੱਕ ਰਹਾਂਗੇ, ਮਿਲ ਕੇ ਰਹਾਂਗੇ, ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਆਪਾਂ ਬਚ ਸਕਦੇ ਹਾਂ। ਜੇ ਆਪਾਂ ਇੱਕ ਦੂਜੇ ਦੇ ਪੈਰ ਖਿੱਚੀ ਜਾਵਾਂਗੇ, ਲੱਤਾਂ ਖਿੱਚੀ ਜਾਵਾਂਗੇ, ਆਪਾਂ ਕਿੱਥੋਂ ਬਚ ਜਾਂਗੇ?
ਸਹੀ ਗੱਲ ਹੈ। ਇਹ ਹੁਣ ਜਿਵੇਂ ਵੀ ਕਿਸੇ ਦੇ ਵਿਚਾਰੇ ਦਾ ਨੁਕਸਾਨ ਹੋ ਗਿਆ ਤਾਂ ਉਹਨੂੰ ਰਲ ਮਿਲ ਕੇ ਆਪਾਂ ਭਰਪਾਈ ਕਰ ਦੋ, ਕਿ ਨਹੀਂ?
ਹਾਂ, ਉਹਦਾ ਆਪਾਂ ਉਹ ਜਿਹਾ ਹੱਲ ਕਰ ਦੋ, ਜਿੰਨਾ ਕੁ ਸਰਦਾ ਓਨਾ ਓਨਾ ਕੁ ਕਰੀ ਚੱਲੋ।
ਜ਼ਿਆਦਾ ਨਹੀਂ ਤਾਂ।
ਹਾਂ, ਜ਼ਿਆਦੇ ਵਾਲਾ ਜ਼ਿਆਦੇ ਕਰ ਦੂ, ਥੋੜੇ ਵਾਲਾ ਥੋੜਾ ਕਰ ਦੂਗਾ।
ਸਹੀ ਗੱਲ ਹੈ ਜੀ।
ਤੂੰ ਹਰ ਇੱਕ ਮੰਨਦਾ ਹੈ, ਅੰਨਦਾਤਾ ਹੈ ਵੀ ਇਹ ਕਿਤੇ ਹੜ੍ਹ ਆ ਜਾਂਦੇ ਨੇ ਜਾਂ ਕੋਈ ਭੁਚਾਲ ਆ ਜਾਂਦੇ ਨੇ, ਇਹ ਲੰਗਰ ਲਾ ਆਉਂਦੇ ਨੇ ਜੀ।
ਪੰਜਾਬੀ।
ਪੰਜਾਬੀ ਲਾਉਂਦੇ ਨੇ, ਜਿਗਰ ਹੈ, ਦਿੱਤਾ ਹੋਇਆ ਪਰਮਾਤਮਾ ਦਾ, ਅੰਨਦਾਤਾ ਕਿਹਾ ਗਿਆ ਹੈ।
ਜਿਗਰ। ਸਹੀ ਗੱਲ ਹੈ ਜੀ।
ਫੇਰ ਵੀ ਆਪਾਂ ਦਸਵੰਧ ਕੱਢਦੇ ਹਾਂ, ਜਿਹੜਾ ਮਰਜ਼ੀ ਆ ਜੇ, ਆਪਾਂ ਕਿਹੜਾ ਉਹਨੂੰ ਮੋੜਦੇ ਹਾਂ। ਗੁਰੂ ਘਰ ਲਾ ਲਓ, ਹੋਰ ਸੰਸਥਾ ਲਾ ਲਓ, ਕਿੰਨੇ ਆਉਂਦੇ ਨੇ, ਸਾਰਿਆਂ ਨੂੰ ਜਿੰਨਾ ਕੁ ਸਰਦਾ ਓਨਾ ਕੁ ਬੰਦਾ ਪਾਉਂਦਾ ਹੀ ਹੈ।
ਹੁਣ ਜਿਹੜੀਆਂ ਸੰਸਥਾ ਨੇ, ਕਿੰਨੀਆਂ ਵੀ ਸੰਸਥਾ ਨੇ ਜਿਹੜੀਆਂ, ਉਹ ਕਿਹੜਾ ਹੁਣ ਕਿਤੇ ਹੋਰ ਜਾਂਦੇ ਨੇ?
ਹਾਂ।
ਉਹ ਤਾਂ ਪਿੰਡਾਂ 'ਚ ਆ ਕੇ ਆਪਦਾ ਉਹ ਕਰਦੇ ਨੇ, ਜਿਵੇਂ ਵੀ ਕੋਈ ਬੋਰੀਆਂ ਵੰਡਦੇ ਨੇ ਜਾਂ ਕੋਈ
ਉਹਨਾਂ ਨੂੰ ਪਾਉਣ ਦਾ ਬੰਦਾ ਜਿੰਨਾ ਕੁ ਸਰਦਾ ਹੁੰਦਾ।
ਕੋਈ ਪਿੰਗਲਵਾੜੇ ਵਾਲੇ ਲਾ
ਉਹ ਵੀ ਲੰਗਰੇ ਚਲਾਉਂਦੇ ਨੇ।
ਉਹ ਸਾਰੇ ਮੈਨੂੰ ਤਾਂ ਲੱਗਦਾ ਵੀ ਸ਼ਹਿਰਾਂ 'ਚ ਤਾਂ ਕੋਈ ਗੱਡੀ ਗੁੱਡੀ ਉਹਨਾਂ ਦੀ ਜਾਂਦੀ ਨਹੀਂ।
ਨਾ, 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 ਨਾ।
ਜਿੱਥੇ ਵੀ ਪਿੰਡਾਂ ਦੇ ਲੋਕ ਜਾਂ ਆਪਣੇ ਜਿਹੜੇ ਕਿਸਾਨੀ ਨਾਲ ਵੱਧ ਜੁੜੇ ਹੋਏ ਨੇ ਨਾ, ਉਹੀ
ਉਹੀ ਮਦਦ ਕਰਦੇ ਨੇ। ਤੂੰ ਇਹ ਦੇਖ ਫਿਰ ਲੰਗਰ ਵੀ ਆਪਣੇ ਗੁਰੂ ਘਰਾਂ 'ਚ ਚੱਲਦਾ ਹੈ।
ਹਾਂ, ਆਪਣੇ ਗੁਰੂ ਘਰਾਂ ਦੇ ਵਿੱਚ।
24 ਘੰਟੇ। ਹੋਰ ਤੈਨੂੰ ਲੰਗਰ ਕਿੱਥੇ ਮਿਲ ਜੂਗਾ ਦੂਏ ਲੋਟ?
ਸਹੀ ਗੱਲ ਹੈ ਜੀ।
ਜੇ ਆਪਣੇ ਥੋੜਾ ਥੋੜਾ ਦਸਵੰਧ ਕੱਢਿਆ ਪਿਆ ਹੁੰਦਾ, ਆਪਾਂ ਦਿੰਨੇ ਆ। ਹੁਣ ਉਹਨਾਂ ਦੀ ਕਿਹੜਾ ਉੱਥੇ ਲੈਦਾ ਫਸਲ ਕਰੀ ਵੀ ਆ ਕੋਈ? ਆਪਣੇ ਜੱਟ ਜ਼ਿਮੀਂਦਾਰਾਂ ਦੀ ਵੀ ਜਾਂਦੀ ਹੈ।
ਹਾਂ, ਜਿਵੇਂ ਆ ਪਿੱਛੇ ਤੁਹਾਨੇ ਵੀਡੀਓ ਵੀ ਦੇਖੀ ਹੋਣੀ, ਕਿਸੇ ਨੇ 14 ਪਤਾ ਨਹੀਂ 13 ਕਿੱਲਿਆਂ ਦੀ ਸਾਰੀ ਫਸਲ ਦੇ ਦਿੱਤੀ।
ਸਾਰੀ। ਉਹ ਜਿਗਰ ਹੈ ਬਈ।
ਕਾਰ ਸੇਵਾ।
ਉਹ ਪ੍ਰਮਾਤਮਾ ਹੀ ਕਰਾਉਣ ਵਾਲਾ, ਉਹ ਤੋਂ ਜੀਹਤੋਂ ਕਰਾਉਣਾ ਜਿੰਨਾ, ਓਨਾ ਉਹੀ ਕਰਾਉਂਦਾ ਹੈ।
ਤੇ ਜਿਹੜੀਆਂ ਹੁਣ ਵੀ ਮੰਨ ਲਓ ਸਰਕਾਰ ਦੀਆਂ ਪਹਿਲਾਂ ਰਣਨੀਤੀਆਂ ਹੁੰਦੀਆਂ ਨੇ ਵੀ ਆਪਾਂ ਜਦੋਂ ਇਹਦਾ ਪਰਾਲੀ ਫੂਕਦੇ ਆ, ਉਦੋਂ ਸੈਟਲਾਈਟ ਨੂੰ ਪਤਾ ਲੱਗ ਜਾਂਦਾ ਹੈ।
ਹਾਂ।
ਮੁਲਾਜ਼ਮਾਂ ਨੂੰ ਇਤਲਾਹ ਹੋ ਜਾਂਦੀ ਹੈ ਜਦੀ ਵੀ ਉੱਥੇ ਜਾਓ ਜੀ।
ਹਾਂ, ਹਾਂ। ਉਹੀ ਰੋਣਾ ਰੋ ਰਿਹਾ ਮੈਂ ਵੀ ਹੁਣ ਕਾਹਤੋਂ ਨਹੀਂ ਪਤਾ ਲੱਗ ਰਿਹਾ ਵੀ ਹੁਣ ਕਿੱਥੇ ਨੇ ਉਹ?
ਮਿੰਟੋ ਸਕਿੰਟੇ ਹਨਾ ਕਾਹਤੋਂ
ਜਿਹੜੇ ਕਹਿੰਦੇ ਅਸੀਂ ਇੰਨੇ ਮੁਲਾਜ਼ਮਾਂ ਦੀ ਟੀਮ ਬਣਾਤੀ, ਉਸ ਵਕਤ ਕਹਿ ਰਹੇ ਹੁੰਦੇ ਨੇ ਜਦੋਂ ਆਪਾਂ ਅੱਗਾਂ ਲਾਉਂਦੇ ਆ, ਵਿੱਚੇ ਬਿਜਲੀ ਵਾਲਿਆਂ ਨੂੰ ਲਾਤਾ, ਵਿੱਚੇ ਪੁਲਿਸ ਵਾਲਿਆਂ ਨੂੰ ਲਾਤਾ, ਵਿੱਚੇ ਮਾਸਟਰਾਂ ਨੂੰ ਲਾਤਾ, ਵਿੱਚੇ ਪਟਵਾਰੀਆਂ ਨੂੰ ਲਾਤਾ। ਵੀ ਹੁਣ ਕਿੱਧਰ ਗਏ ਉਹ?
ਵੀ ਹੁਣ ਉਹ ਬੰਦੇ ਕਿੱਥੇ ਗਏ? ਗੱਲ ਵੀ ਠੀਕ ਆ।
ਵੀ ਹੁਣ ਕਾਹਤੋਂ ਨਹੀਂ ਆ ਕੇ ਮਿਲ ਰਹੇ ਉਹ? ਹੁਣ ਉਹ ਲੱਠੇ ਚੱਕੀ ਫਿਰਦੇ ਤੇ ਜਿਹੜੇ, ਉਹ ਕਿੱਥੇ ਨੇ?
ਵੀ ਜੇ ਤਾਂ ਕਿਸਾਨ ਆਪ ਅੱਗ ਲਾਉਂਦਾ ਹੈ, ਤਾਂ ਉਹਦੇ ਪਰਚਾ ਕਰ ਦੋ।
ਪਰਚਾ ਕਰ ਦੋ।
ਜੇ ਉਹਦੀ ਲੱਗ ਗਈ, ਵਿਚਾਰੇ ਦੀ ਫਸਲ ਖਰਾਬ ਹੋ ਗਈ, ਤਾਂ ਉਹਨੂੰ ਕੋਈ
ਚਾਹੇ ਫਸਲ ਮੱਚ ਜੇ ਤਾਂ ਵੀ ਨਹੀਂ ਕੋਈ ਪੁੱਛ ਰਿਹਾ।
ਹਾਂ, ਕੋਈ ਉਹਨੂੰ ਪੁੱਛਦਾ ਵੀ ਨਹੀਂ ਹੈਗਾ, ਹਨਾ?
ਨਾ।
ਤੇ ਇਹੀ
ਇਹ ਤਾਂ ਇੱਕ ਆਮ ਗੱਲ ਹੋ ਗਈ ਕਰਚਿਆਂ ਦੀ ਤਾਂ।
ਸਰਕਾਰ ਦੀਆਂ ਨਾਕਾਮੀਆਂ ਨੇ ਇਹ।
ਨਾਕਾਮੀਆਂ ਨੇ, ਮਾਰੂ ਨੀਤੀਆਂ ਕਹਿੰਦੇ ਨੇ ਜਿਹਨੂੰ।
ਮਾਰੂ ਨੀਤੀਆਂ ਨੇ, ਵੀ ਕਿਸਾਨਾਂ ਨੂੰ ਮਾਰਨਾ।
ਉਹ ਨੇ ਇਹ। ਹਾਂ, ਆਪਣੇ ਲਵੇ ਦਾ ਪਲਾਨ ਬਹੁਤ ਬਾਅਦ ਚ ਪਤਾ ਲੱਗਦਾ, ਜਿਹੜੇ ਇਹਨਾਂ ਨੇ ਬਹੁਤ ਪਹਿਲਾਂ ਬਣਾ ਰੱਖੇ ਹੁੰਦੇ ਨੇ।
ਨਹੀਂ ਵੀ ਇਹ ਖੋਹਣਾ ਚਾਹੁੰਦੇ ਨੇ ਇੱਕ ਟਾਈਪ ਦੀਆਂ ਜ਼ਮੀਨਾਂ।
ਖੋਹਣ ਐਦੂੰ ਯਾਰ ਖੋਹਣ ਵਾਲਾ ਕੀ ਕੰਮ ਹੈ ਜਦੋਂ ਕਿਸਾਨ ਦੀ ਬਾਂਹ ਹੀ ਨਹੀਂ ਫੜਨੀ। ਇੱਥੇ ਆ ਕੇ ਜੱਟ ਜ਼ਿਮੀਂਦਾਰ ਮਾਰਦਾ ਹੈ। ਇੱਕ ਪਹਿਲਾਂ ਵੀਡੀਓ ਆਈ ਤੀ ਧਰਨਿਆਂ ਵਕਤ, ਬਹੁਤ ਔਖਾ ਹੋ ਰਿਹਾ ਸੀ, ਮੈਂ ਕੋਠੇ ਤੇ ਬੀਜ ਲੂੰਗਾ ਕਣਕਾਂ।
ਹਾਂ, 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 ਹਾਂ।
ਵੀ ਕੋਠੇ ਵਾਲੀ ਨਾਲ ਰਜਾ ਦੇਂਗਾ ਤੂੰ?
ਲੋਕਾਂ ਨੂੰ, ਨਾਲੇ ਆਪ ਰੱਜ।
ਨਾਲੇ ਆਪ ਰੱਜ ਲੇਂਗਾ ਤੂੰ? ਆਹ ਕੁਛ ਝੱਲ ਲੇਂਗਾ, ਕੋਠੇ ਤੇ ਤਾਂ ਬੀਜ ਲੇਂਗਾ, ਜਿਹੜਾ ਕੁਛ ਆਹ ਕੁਛ ਹੋ ਜਾਂਦਾ ਜ਼ਿਮੀਂਦਾਰ ਨਾਲ। ਇੱਕ ਝੱਟ ਵੀ ਨਹੀਂ ਝੱਲਣੀ ਹੋਏ ਜੇ ਨੇ।
ਇਹ ਲੋਕ ਜਿਹੜੇ ਆਪਣੇ ਏਕਾ ਨਹੀਂ ਦਿਖਾਉਂਦੇ ਹੈਗੇ, ਇੱਕ ਦੂਜੇ ਦੀ ਲੱਤ ਖਿੱਚਦੇ ਨੇ, ਬਾਂਹ ਖਿੱਚਦੇ ਨੇ, ਉਹਨਾਂ ਹੀ ਡੋਬੇ ਹੋਏ ਆ ਆਪਾਂ ਇੱਕ ਟਾਈਪ ਦੇ।
ਜੱਟ ਜ਼ਿਮੀਂਦਾਰ ਦੇਖ, ਮੀਂਹ, ਹਨੇਰੀਆਂ, ਗੋਲੇ, ਅੱਗਾਂ, ਸਾਰਾ ਕੁਛ ਝੱਲ ਕੇ ਫੇਰ ਉਹਦਾ ਸ਼ੁਕਰ ਕਰਦਾ ਹੈ।
ਹਾਂ, ਵੀ ਚੱਲ ਕੋਈ
ਵੀ ਕੋਈ ਗੱਲ ਨਹੀਂ, ਆ ਫੇਰ ਆ ਜੂਗੀ, ਪ੍ਰਮਾਤਮਾ ਚੱਲ ਆਪੇ ਦਊਗਾ।
ਵੀ ਆ ਜੂ ਅਗਲੀ ਵਾਰੀ ਸਹੀ। ਨਹੀਂ।
ਹਾਂ, ਪਰ ਜੇ ਕਿਤੇ ਧਰਨਾ ਲੱਗਿਆ ਹੋਇਆ ਜਾਂ ਕੋਈ ਵੀ ਕੁਛ ਇਹੋ ਜਿਹੀ ਗੱਲ ਕਹਿਣ ਵਾਲਿਆਂ ਨੇ ਕਹਿ ਦੇਣਾ, ਵਿਹਲੜ ਨੇ ਜੀ, ਇਹਨਾਂ ਨੇ ਐਂ ਕਰ ਲਿਆ, ਇਹਨਾਂ ਨੇ ਫਲਾਣਾ ਕਰ ਲਿਆ। ਕਰਦੇ ਤਾਂ ਆਪਣੇ ਵਾਸਤੇ ਹੀ ਨੇ।
ਹੋਰ ਹੁਣ ਲੋਕ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਹੁੰਦੇ ਨੇ ਵੀ ਆਹ ਰਾਹ ਰੋਕਤਾ ਜੀ, ਐਂ ਕਰਤਾ ਜੀ, ਵਾਹ ਕਰਤਾ।
ਹਾਂ, ਜੇ ਇੱਕ ਦਿਨ ਦਾ ਵੀ ਰੋਕਿਆ ਉਹਦੇ ਪਿੱਛੇ ਔਖੇ ਹੋ ਜਾਂਦੇ ਨੇ।
ਵੀ ਹੋਰ ਕਿਸਾਨਾਂ ਕੋਲੇ ਰੋਕਣ ਕੀ ਹੋਰ, ਕਿ ਨਹੀਂ ਜੇ ਕੋਈ ਉਹੀ ਤਾਂ ਗੱਲ ਹੈ।
ਹੋਰ ਜ਼ੋਰ ਕੀ ਹੈ? ਹੋਰ ਜ਼ੋਰ ਵੀ ਨਹੀਂ।
ਕੋਈ ਮੁਲਾਜ਼ਮ ਨੇ, ਉਹ ਤਾਂ ਪੈਨ ਡਾਊਨ ਕਰ ਦੇਣਗੇ, ਚਲੋ ਮੰਨਿਆ ਆਪਾਂ ਨੇ।
ਹਾਂ, ਕਲਮ ਛੋੜ ਕਰਤੀ ਜੀ।
ਕਲਮ ਛੋੜ ਕਰਤੀ, ਪੈਨ ਡਾਊਨ ਕਹਿ ਦਿੰਦੇ ਹਨਾ ਆਪਾਂ।
ਹਾਂ।
ਤੇ ਕਿਸਾਨਾਂ ਕੋਲੇ ਤਾਂ ਇੱਕ ਸੜਕ ਹੈ ਜਾਂ ਰੇਲਾਂ ਨੇ ਰੋਕਣ ਨੂੰ।
ਬਸ।
ਨਹੀਂ ਸਰਕਾਰ ਨੂੰ
ਆਪਾਂ ਰੋਸ ਹੋਰ ਉਹ ਉੱਥੇ ਆ ਜਾਣ ਲੱਗੇ ਤੇ ਹੁਣ ਤੇਰੇ ਸਾਹਮਣੇ ਵੀ ਦਿੱਲੀ ਨੂੰ ਜਾਂਦੇ ਆ, ਗੱਲ ਕਰਦੇ ਆ, ਰਸਤਾ ਤਾਂ ਰੋਕਿਆ ਉਹਨਾਂ ਨੇ।
ਹਾਂ।
ਆਪ ਥੋਪ ਤਾਂ ਸਾਰਾ ਕਿਸਾਨਾਂ ਤੇ ਇਹ ਜਿੰਨਾ ਵੀ ਹੈਗਾ ਸੀ।
ਕਿਸਾਨਾਂ ਤੇ। ਨਹੀਂ, ਉਹ ਤਾਂ ਲੰਘ ਜਾਂਦੇ।
ਹੁਣ ਮਿਲਣ ਵਾਸਤੇ ਯਾਰ ਤੇ ਵੀ ਸਾਡੀ ਸੁਣਵਾਈ ਕਰੋ। ਉੱਥੇ ਸੁਣ ਰਿਹਾ ਸੀ ਕੋਈ?
ਨਹੀਂ, ਉਹ ਤਾਂ ਆਪਦਾ ਚੁੱਪ ਕੀਤੇ ਲੰਘ ਜਾਂਦੇ ਕਿਸਾਨ, ਜਿੱਥੇ ਉਹਨਾਂ ਨੂੰ ਰੋਕਿਆ ਦੀ ਨਾ ਰੁਕਦੇ ਹਨਾ।
ਨਾ ਰੁਕਦੇ। ਸਿਰਫ ਆਪਦੀ ਇੱਕ ਆਪਾਂ ਉੱਥੇ ਆਵਾਜ਼ ਬੁਲੰਦ ਕਰਨੇ ਜਾ ਰਹੇ ਤੇ। ਪਹਿਲਾਂ ਵੀ ਤਾਂ ਉੱਥੇ 14 ਮਹੀਨੇ ਲਾ ਕੇ ਆਏ ਤੇ।
ਲਾ ਕੇ ਆਏ ਤੇ ਕੋਈ ਕਿਸੇ ਨਾ ਨਾ, ਕੋਈ ਨੁਕਸਾਨ ਨਹੀਂ, ਕਿਸੇ ਨੂੰ ਦੁੱਖ ਨਹੀਂ ਹੋਇਆ, ਨਾਲੇ ਉਹ ਸ਼ਹਿਰ ਵਾਸੀਆਂ ਨੂੰ ਵੀ, ਦਿੱਲੀ ਦੇ ਨੂੰ।
ਜਦੋਂ ਕਿਸੇ ਦਾ ਨੁਕਸਾਨ ਕਰਿਆ? ਹਾਂ, ਉਲਟਾ ਉਹਨਾਂ ਨੂੰ ਖਵਾਈ ਆ ਉਹਨਾਂ ਟਾਈਮ।
ਹਾਂ, ਕਿੰਨੇ ਲੋਕਾਂ ਦਾ ਉਹ ਟਾਈਮ ਢਿੱਡ ਪਲਿਆ।
ਢਿੱਡ ਭਰੇ ਐ। ਇਹ ਗੱਲਾਂ ਨੇ ਵੀ ਇਹ ਗੱਲ ਕਰਕੇ ਯਾਰ ਵੀ ਜਿਹੜੇ ਉਹ ਨੇ ਨਾ ਤੇਰੇ
ਲੀਡਰ ਨੇ, ਸਰਕਾਰ ਹੈ ਨਾ, ਏਜੰਸੀਆਂ ਨੇ,
ਲੀਡਰ ਲਾ ਲਓ, ਸਰਕਾਰਾਂ ਲਾ ਲਓ, ਏਜੰਸੀਆਂ ਨੇ, ਵੀ ਉਹ ਕਿੱਧਰ ਗਈਆਂ ਹੁਣ ਕਿੱਥੇ ਨਹੀਂ, ਕਿੱਥੇ ਨੇ ਉਹ?
ਆਹ ਟਾਈਮਾਂ ਦੇ?
ਹੁਣ ਕਾਹਤੋਂ ਸੁਣਵਾਈ ਨਹੀਂ ਹੈਗੀ? ਬਹੁਤ ਥਾਵੇਂ ਤਾਂ ਏਰੀਆਂ ਦੇ ਏਰੀਏ ਫਸਲ ਦੇ ਮੱਚ ਗਏ, ਜਿਨ੍ਹਾਂ ਨੇ ਵਿਚਾਰਿਆਂ ਨੇ ਖੁੱਡ ਵੀ ਨਹੀਂ ਵੱਢ ਕੇ ਦੇਖਿਆ। ਕੀ ਉਹਨਾਂ ਦੀ ਜਾ ਕੇ ਕਿਸੇ ਨੇ ਬਾਂਹ ਫੜੀ ਹੈ? ਕੋਈ ਉਹਨਾਂ ਨੂੰ ਐਲਾਨ ਕਰਿਆ ਵੀ ਤੁਹਾਨੂੰ ਕੋਈ ਗੱਲ ਨਹੀਂ, ਅਸੀਂ ਇੰਨਾ ਮੁਆਵਜ਼ਾ ਦੇ ਦਾਂਗੇ? ਮੁਆਵਜ਼ੇ ਤਾਂ ਹੁਣ ਤੱਕ ਕਪਾਹਾਂ ਵਾਲਿਆਂ ਦੇ ਔਰ ਗੋਲੇ ਵਾਲਿਆਂ ਦੇ ਉਹ ਨਹੀਂ ਮਿਲੇ ਹੈਗੇ।
ਹਲੇ ਤੱਕ ਨਰਮੇ ਵਾਲਿਆਂ ਦੇ ਨਹੀਂ ਮਿਲੇ ਹਨਾ।
ਹਾਂ।
ਤੇ ਜਿਹੜਾ ਇੱਕ ਪਿੱਛੇ ਵੀਡੀਓ ਵੀ ਆਈ ਸੀ, ਕਹਿੰਦੇ 15-16 ਕਿੱਲੇ ਮੱਚ ਗਏ ਨਾ ਕਿਸੇ ਦੇ ਵਿਚਾਰੇ ਦੇ।
ਹਾਂ ਹਾਂ।
ਉਹ ਵੀ ਠੇਕੇ ਵਾਲੇ।
ਠੇਕੇ ਵਾਲੇ ਹੋਰ ਹੁਣ। ਇਹ ਗੱਲ ਹੈ।
ਇਹ ਤਾਂ ਚਲੋ ਸਾਹਮਣੇ ਆ ਗਈਆਂ ਨੇ ਵੀਡੀਓ, ਜਿਹੜੀਆਂ ਨਹੀਂ ਸਾਹਮਣੇ ਆਈਆਂ ਜਾਂ ਨਹੀਂ ਪਈਆਂ ਹਨਾ ਕਿਸੇ ਤੋਂ, ਕਿੰਨੇ ਏਰੀਆ ਮੱਚ ਗਿਆ ਹੋਊ?
ਆਪਾਂ ਨੇ ਏਰੀਆ ਤਾਂ ਯਾਰ ਇਹ ਤਾਂ ਹੁਣ ਇੱਕ ਆਪਣੇ ਜਿੰਨਾ ਕੁ ਦੇਖ ਲਿਆ ਉਨਾ ਕੁ ਹੈ, ਆਪਣੇ ਅੱਖਾਂ ਦੇਖਾਂ ਤੋਂ ਪਰਾਂ ਵੀ ਬਹੁਤ ਕੁਛ ਹੈ।
ਸਹੀ ਗੱਲ ਹੈ।
ਹੁਣ ਦਰਖਤ ਦੇਖ ਲੈ ਕਿੰਨਾ ਮੱਚਿਆ ਹੈ, ਇਹਦੇ ਵਿੱਚ ਕਿੰਨਾ ਜੀਵ ਜੰਤੂ ਦਾ ਨੁਕਸਾਨ ਹੋਇਆ ਹੈ।
ਕਿੰਨਾ ਜੀਵ ਜੰਤੂ ਦਾ ਨੁਕਸਾਨ ਚਲੋ ਕੱਲੀ ਅੱਗ ਨਾਲ ਵੀ ਨਹੀਂ, ਜਿਹੜੇ ਗੋਲੇ ਪੈ ਗਏ ਪਿੱਛੇ ਜੇ ਹਨਾ, ਉਹਨਾਂ ਨੂੰ ਮਾਰ ਹੋ ਗਈ ਫਸਲਾਂ ਨੂੰ, ਉਹ ਤਾਂ ਸਾਰਿਆਂ ਦੇ ਨਾਲ ਹੋਈ ਹੋਊਗੀ।
ਉਹਦੇ ਨਾਲ ਵੀ ਮਾਰ ਹੋਈ ਹੈ। ਹੋਰ ਹੁਣ?
ਨਾਲੇ ਅੱਗ ਤਾਂ ਚਲੋ ਵਿੱਚ ਦੀ ਲੰਘ ਗਈ ਲੱਗ ਕੇ।
ਹੁਣ ਆਹ ਇਹ ਵਿੱਚ ਦੀ ਲੰਘ ਗਈ।
ਹਾਂ।
ਆਧ ਵਿਚਾਲਾ ਜਿਹਾ ਕਰਤਾ ਇਹਦਾ, ਅੱਧੀ ਇੱਧਰ ਨੂੰ ਲੰਘ ਗਈ, ਅੱਧੀ ਇਹਨੇ।
ਕਰਤਾ।
ਯਾਰ ਕਿੱਥੇ ਰੁਕਣਾ ਸੀ ਇਹਨੇ ਜੇ ਬਾਰਿਸ਼ ਨਾ ਹੁੰਦੀ?
ਜੇ ਬਾਰਿਸ਼ ਨਾ ਹੁੰਦੀ ਹਨਾ, ਇਹ ਤਾਂ ਬਹੁਤ ਗਾਹਾਂ ਜਾ ਕੇ ਰੁਕ।
ਇਹਨਾਂ ਨੂੰ ਕਾਹਦੇ ਨਾਲ ਬੁਝਾ ਲੂਗਾ ਬੰਦਾ ਇਹਨੂੰ ਅੱਗ ਨੂੰ?
ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਮੁਆਵਜ਼ੇ ਦੇਣੇ ਚਾਹੀਦੇ ਨੇ ਲੋਕਾਂ ਨੂੰ।
ਯਾਰ ਇਹਦਾ ਇੱਕ ਤਰ੍ਹਾਂ ਦਾ ਇੰਸ਼ੋਰੈਂਸ ਚਾਹੀਦਾ ਉਹਦਾ ਜ਼ਿਮੀਂਦਾਰ ਦਾ ਵੀ, ਜਿਹੜਾ ਉਹਨੂੰ ਮਿਲ ਸਕਦਾ। ਖੁੱਲੇ ਅਸਮਾਨ ਥੱਲੇ ਪਈ ਹੁੰਦੀ ਆ ਇਹ ਸਾਰੀ ਫਸਲ।
ਸਾਰੀ ਫਸਲ।
ਇਹਦੇ ਕਿਹੜਾ ਸ਼ੈੱਡ ਹੈ ਇਹ? ਜਦੋਂ ਵੱਢੀ ਗਈ, ਵੱਢ ਕੇ ਵੇਚ ਲਈ, ਫੇਰ ਆਪਦੀ ਆ, ਨਹੀਂ ਕਾਹਦੀ ਆ ਇਹ ਆਪਦੀ?
ਸਹੀ ਗੱਲ ਹੈ।
ਫਸਲ।
ਐ ਵੀ ਗੜੇ ਪੈ ਗਏ ਜੇ, ਉਹ ਤਾਂ ਫੇਰ ਝਾੜ ਦੇਣਗੇ ਸਾਰੀਆਂ ਨਾ, ਉਹ ਤਾਂ ਸਾਰੀ ਨੂੰ ਖਰਾਬ ਕਰ ਦੇਣਗੇ।
ਸਾਰੀ ਉਹ ਖਰਾਬ ਹੋ ਜਾਂਦਾ, ਕੁਝ ਵੀ ਨਹੀਂ ਹੁੰਦਾ, ਤੂੜੀ ਵੀ ਨਹੀਂ ਹੁੰਦੀ।
ਲੋਕਾਂ ਦੀਆਂ ਹੋ ਵੀ ਗਈਆਂ ਖਰਾਬ ਉਹਦੀ।
ਬਹੁਤ ਜ਼ਿਆਦਾ ਹੋਈਆਂ ਨੇ ਬਾਈ, ਪਹਿਲਾਂ ਹੀ ਹੋ ਗਈਆਂ ਉਹ ਪੱਕਣ ਵਕਤ, ਬਹੁਤ ਨੁਕਸਾਨ ਹੋਇਆ।
ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ।
ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ, ਕਿਸੇ ਨੂੰ ਐਂ ਵੀ ਨਹੀਂ ਕਿਹਾ ਹੈਗਾ ਵੀ ਹਾਂ ਤੁਹਾਨੂੰ ਇੰਨਾ ਦਵਾਂਗੇ। ਉਹਨਾਂ ਨੂੰ ਦੇਣਾ ਬਣਦਾ ਹੈ।
ਹੋਰ ਤੇ ਕੀ ਆਖਰ ਚ ਬੇਨਤੀ ਕਰਨਾ ਚਾਹੋਗੇ ਸਾਰੇ ਲੋਕਾਂ ਨੂੰ, ਸਰਕਾਰ ਨੂੰ?
ਬੇਨਤੀ ਤਾਂ ਯਾਰ ਇਹੀ ਹੈ, ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਵੀ ਜਿਹੜਿਆਂ ਦੇ ਵਿਚਾਰਿਆਂ ਦੀ ਕਣਕ ਤਬਾਹ ਹੋ ਗਈ, ਸਬਜ਼ੀਆਂ ਤੀਆਂ ਉਹ ਸੇਕ ਲੱਗ ਕੇ ਤਬਾਹ ਹੋ ਗਈਆਂ ਵਿੱਚ।
ਹਾਂ ਹਨਾ।
ਜੇ ਇੱਥੋਂ ਦੀ ਹੁਣ ਇਹ ਅੱਗ ਲੱਗੀ ਹੈ, ਜੇ ਕਿਸੇ ਦੀ ਲਵੇ ਸਬਜ਼ੀ ਆ ਉਹ ਵੀ ਤਾਂ ਮੱਚੀ ਹੋ ਹੈ।
ਹਾਂ, ਜਿਵੇਂ ਹੁਣ ਮੱਕੀ ਦੇਖ ਲਓ, ਜੇ ਪਾਣੀ ਖੜਾ ਹੀ ਹੁੰਦਾ ਫਿਰ ਵੀ ਕੀ ਹਾਲ ਕਰਤਾ।
ਫੇਰ ਵੀ ਕੀ ਹਾਲ ਹੋ ਗਿਆ। ਵੀ ਬਾਕੀ ਬਈ ਜੱਟ ਜ਼ਿਮੀਂਦਾਰ ਜਾਂ ਹੋਰ ਆਪਣੇ ਨਾਲ ਜੁੜਦੇ ਜਿਹੜੇ ਆਪਣੇ ਹਮਦਰਦੀ ਨੇ, ਜੇ ਆਪਾਂ ਇਹਨਾਂ ਤੋਂ ਆਸ ਨਾ ਰੱਖੀਏ ਤਾਂ ਉਹਨਾਂ ਦੀ ਮਦਦ ਕਰੀ ਜਾਵੇ। ਜਾਣੀ ਇਹ ਕਰਨਾ ਤਾਂ ਗੌਰਮੈਂਟ ਦਾ ਬਣਦਾ ਹੈ ਵੀ ਹਾਂ ਵੀ ਇਹਨਾਂ ਨੂੰ ਦਿੱਤਾ ਜਾਵੇ ਜੋ ਵੀ ਬਣਦਾ ਹੈ।
ਫਰਜ਼ ਦਾ ਗੌਰਮੈਂਟ ਦਾ ਹੋਣਾ।
ਅੱਧਾ ਪਚੱਧਾ ਕੁਛ ਤਾਂ ਦਿੱਤਾ ਜਾਵੇ, ਜਿਹੜਾ ਉਹਦਾ ਵਿਚਾਰ ਦਾ ਖਰਚਾ ਤਾਂ ਮੁੜ ਜੇ, ਉਸ ਤਾਂ ਦਿੱਤਾ ਜਾਵੇ।
ਖਰਚਾ ਤਾਂ ਮੁੜੇ ਵਿਚਾਰੇ ਦਾ ਕੱਲ। ਹਾਂ ਹਾਂ ਹਾਂ, ਕਮਾਈ ਨਾ ਤੇ।
ਬੇਨਤੀ ਤਾਂ ਇਹੀ ਹੈ ਵੀ ਆਪਾਂ ਆਪਸ ਦੇ ਵਿੱਚ ਮਿਲ ਜੁਲ ਕੇ ਰਹੋ। ਇੱਥੇ ਬਹੁਤ ਤਰ੍ਹਾਂ ਦਾ ਕੁਛ ਆਉਂਦਾ ਹੈ, ਵੰਡੀਆਂ ਪਾਉਣ ਵਾਲਾ, ਲੜਾਉਣ ਵਾਲਾ ਆਪਾਂ ਨੂੰ ਆਪਸ ਦੇ ਵਿੱਚ, ਜਾਤੀਆਂ ਤੌਰ ਤੇ ਲਾ ਲਓ।
ਸਹੀ ਗੱਲ ਹੈ ਜੀ।
ਹੈਂ,
ਐ ਵੀ ਸਾਰੇ ਪੰਜਾਬ ਨੂੰ ਏਕਾ ਕਰਨਾ ਪਊਗਾ, ਫਿਰ ਕਿਤੇ ਜਾ ਕੇ ਕਿਸਾਨੀ ਬਚੂਗੀ, ਫਿਰ ਕਿਤੇ ਜਾ ਕੇ ਪੰਜਾਬ ਬਚੂਗਾ।
ਏਕਾ ਕਰਨਾ ਪਊਗਾ, ਫੇਰ ਜਾ ਕੇ ਕਿਤੇ ਆਪਣਾ ਪੰਜਾਬ ਬਚੂਗਾ। ਠੀਕ ਹੈ,
ਤੇ ਦੋਸਤੋ, ਤੁਹਾਡੀ ਕੀ ਰਾਏ ਹੈ ਇਸ ਮਾਮਲੇ ਦੇ ਵਿੱਚ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਲਾਈਕ ਕਰ ਦਿਓ ਤੇ ਨਾਲ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਕਮੈਂਟਾਂ ਦੇ ਵਿੱਚ ਜਰੂਰ ਜਰੂਰ ਦੱਸਿਓ ਵੀ ਕਿੱਥੇ ਕਿੱਥੇ ਨੁਕਸਾਨ ਹੋਏ ਨੇ, ਤਾਂ ਕਿ ਆਪਾਂ ਇਹ ਆਵਾਜ਼ ਸਰਕਾਰ ਤੱਕ ਪਹੁੰਚਾ ਸਕੀਏ। ਧੰਨਵਾਦ। ਤੇ ਹੋਰ ਵੀਡੀਓ ਦੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਬੈਲ ਆਈਕਨ ਆ ਉਹ ਦੱਬ ਲਿਓ, ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਸਭ ਤੋਂ ਪਹਿਲਾਂ ਮਿਲ ਸਕੇ।
ਧੰਨਵਾਦ ਜੀ।
ਧੰਨਵਾਦ।